ਇੱਕ ਚੈਨਲ ਨੇ ਬਹੁਤ ਜ਼ਿਆਦਾ ਮਤਲਬ ਕਿ ਜਿਹੜਾ ਮੈਨੂੰ ਟੌਰਚਰ ਕੀਤਾ ਹੈ, ਮਤਲਬ ਕਿ ਮੇਰੀ 70 ਸਾਲ ਦੀ ਏਜ ਦੱਸੀ ਹੈ, ਬਜ਼ੁਰਗ ਦੱਸਿਆ ਹੈ, ਬੁੱਢਾ ਦੱਸਿਆ ਹੈ। ਜਿਹੜੇ ਮੇਰੇ ਪਹਿਲੇ ਮਿਸਿਸ ਸੀ, ਉਹ ਮੇਰੇ ਤੋਂ 5 ਸਾਲ ਵੱਡੇ ਸੀ। ਉਹ ਮੇਰੇ ਤੋਂ 5 ਸਾਲ ਵੱਡੇ ਸੀ। ਉਦੋਂ ਮੈਂ ਵੀ ਜਵਾਨ ਸੀ, ਉਹ ਵੀ ਜਵਾਨ ਸੀਗੇ, ਕੋਈ ਚੱਕਰ ਨਹੀਂ। ਤੇ ਹੁਣ ਜਿਹੜੀ ਲੋੜ ਹੁੰਦੀ ਹੈ, ਉਹਦੇ 'ਤੇ ਏਜ ਫੈਕਟਰ ਨਹੀਂ ਦੇਖਿਆ ਜਾਂਦਾ। ਕਿ ਆਪਾਂ ਉਹਨੂੰ ਲੜਕੀ ਨਾ ਨਾ ਵਾਰ-ਵਾਰ ਕਹੀਏ, ਮੈਨੂੰ ਏਜ ਬੁੱਢਾ ਕਹੀ ਜਾਣਾ, ਉਹਨੂੰ ਲੜਕੀ ਕਹੀ ਜਾਣਾ, ਇੰਨਾ ਗੈਪ ਤਾਂ ਸਾਡੇ ਕਹਿਣ 'ਚ ਹੀ ਫਰਕ ਪੈ ਜਾਂਦਾ।
ਬੀਤੇ ਦਿਨੀ ਤੁਸੀਂ ਸੋਸ਼ਲ ਮੀਡੀਆ ਤੇ ਕੁਝ ਤਸਵੀਰਾਂ ਦੇਖੀਆਂ ਹੋਣੀਆਂ ਕਿ ਇੱਕ ਬਜ਼ੁਰਗ ਇਨਸਾਨ ਦਾ ਵਿਆਹ ਹੁੰਦਾ ਹੈ। ਬਜ਼ੁਰਗ ਇਨਸਾਨ ਜੋ ਨਿਰਮਲ ਸਿੰਘ ਨਿਮਾ, ਜੋ 1992 ਵਿੱਚ ਐਮਐਲਏ ਰਹਿੰਦੇ ਨੇ, ਉਸ ਤੋਂ ਬਾਅਦ 2017 ਵਿੱਚ ਕਾਂਗਰਸ ਪਾਰਟੀ ਵੱਲੋਂ ਖੜਦੇ ਹੋਏ ਨੇ, ਖੜਦੇ ਨੇ। ਇਸ ਵਕਤ ਸਾਡੇ ਨਾਲ ਜੁੜ ਚੁੱਕੇ ਨਿਰਮਲ ਸਿੰਘ ਨੀਮਾ। ਗੱਲਬਾਤ ਕਰਦੇ ਹਾਂ ਕਿ ਇਸ ਉਮਰ ਵਿੱਚ ਵਿਆਹ ਕਰਾਉਣ ਦੇ ਪਿੱਛੇ ਕੀ ਵਜ੍ਹਾ ਰਹੀ। ਆਓ ਗੱਲਬਾਤ ਕਰਦੇ ਹਾਂ। ਸਭ ਤੋਂ ਸਵਾਗਤ ਤੁਹਾਡਾ ਸਾਡੇ।
ਧਰੁਵ ਸਿੰਘ ਜੀ, ਤੁਸੀਂ on air channel ਤੋਂ ਆਏ ਹੋ ਮੇਰੇ ਕੋਲ ਸਪਸ਼ਟੀਕਰਨ ਕਰਨ ਲਈ। ਮੇਰਾ ਜਿਹੜਾ ਸ਼ਾਦੀ ਕਰਨ ਦਾ ਮਕਸਦ ਸੀ, ਉਹ ਕੋਈ ਸ਼ੌਂਕ ਨਹੀਂ ਸੀਗਾ। ਮੇਰੀਆਂ ਪਰਿਵਾਰਕ ਮਜਬੂਰੀਆਂ ਇੰਨੀਆਂ ਵੱਧ ਚੁੱਕੀਆਂ ਨੇ, ਜਿਸ ਕਰਕੇ ਮੈਨੂੰ ਇਹ ਕਦਮ ਚੁੱਕਣਾ ਪਿਆ, ਕਿਉਂਕਿ ਮੇਰੇ ਧਰਮ ਪਤਨੀ ਸ਼੍ਰੀਮਤੀ ਸੁਰਿੰਦਰ ਕੌਰ ਨਿੰਮਾ, ਜੋ ਕਿ BDPO ਸੀਗੇ, ਰਿਟਾਇਰ ਹੋਏ ਸੀ, ਉਹ ਪਿਛਲੇ ਸਮੇਂ ਤੋਂ ਬਿਮਾਰ ਹੋਣ ਕਰਕੇ ਉਹਨਾਂ ਦੀ ਡੈਥ ਹੋ ਗਈ ਸੀਗੀ 22 ਜਨਵਰੀ 2021 ਨੂੰ। ਅਤੇ ਉਸ ਤੋਂ ਬਾਅਦ ਸਮਝ ਲਓ ਵੀ ਸਵਾ ਸਾਲ, 1.5 ਸਾਲ ਹੋ ਗਿਆ। ਬੱਚੇ ਮੇਰੇ ਆ, ਇੱਕੋ ਬੇਟੀ ਆ, ਉਹ ਸਰਵਿਸ ਕਰਦੀ ਹੈ, ਉਹ ਆਪਣੇ ਲਾਈਫ 'ਚ ਹੈ, ਉਹ ਜ਼ਿਆਦਾ ਸਮਾਂ ਮੇਰੇ ਕੋਲ ਨਹੀਂ ਰਹਿ ਸਕਦੇ ਸੀਗੇ। ਅਤੇ ਇਸ ਕਰਕੇ ਉਸ ਤੋਂ ਬਾਅਦ ਮੇਰਾ ਇਕੱਲਾਪਣ ਜਿਹੜਾ ਸੀਗਾ, ਉਹ ਮੈਨੂੰ ਬੜਾ ਮਹਿਸੂਸ ਹੁੰਦਾ ਸੀ। ਦਿਨੇ ਤਾਂ ਸਾਰੇ ਸਮਾਜਿਕ ਰੁਝੇਵਿਆਂ ਦੇ ਵਿੱਚ, ਅਸੀਂ ਪੋਲੀਟੀਕਲ ਰੁਝੇਵਿਆਂ 'ਚ ਬਤੀਤ ਹੋ ਜਾਂਦੇ ਆਉਣ ਜਾਣ ਵਾਲੇ। ਮੇਰੇ ਘਰ ਦੇ ਵਿੱਚ ਕੋਈ ਮੈਨੂੰ ਦੇਖ ਰੇਖ ਕਰਨ ਵਾਲਾ ਜਾਂ ਮੈਂ ਘਰ ਦੀ ਦੇਖ ਰੇਖ ਕਰਨ ਵਾਲਾ ਕੋਈ ਨਹੀਂ ਸੀਗਾ, ਜਿਸ ਕਰਕੇ ਮੈਨੂੰ ਇਹ ਜਿਹੜਾ ਫੈਸਲਾ ਕਰਨਾ ਪਿਆ, ਕਿਉਂਕਿ ਮੈਂ ਜਿਹੜਾ ਹਜੇ ਆਪਣੇ ਆਪ ਤਾਂ ਉਹ ਹੈ ਕਿ ਵੀ ਘਰ ਦੇ ਵਿੱਚ ਜਦੋਂ ਇਕੱਲਾ ਚਾਰ ਦੀਵਾਰੀ 'ਚ ਕੋਈ ਘਟਨਾ ਵਾਪਰ ਜਾਂਦੀ ਹੈ, ਕੋਈ ਦੇਖ ਰੇਖ ਕਰਨ ਵਾਲਾ ਕੋਈ ਨਹੀਂ ਸੀ। ਇਸ ਕਰਕੇ ਮੈਨੂੰ ਇਹ ਵਿਚਾਰ ਕਰਨਾ ਪਿਆ ਅਤੇ ਸ਼ਾਦੀ ਕਰਨੀ ਪਈ।
ਅਕਸਰ ਸਮਾਜ ਵਿੱਚ ਦੇਖਿਆ ਜਾਂਦਾ ਹੈ ਕਿ ਹਾਣ ਪ੍ਰਵਾਨ ਨਾਲ ਵਿਆਹ ਦਾ ਮੇਲ ਦੇਖਿਆ ਜਾਂਦਾ ਹੈ, ਤੇ ਕੋਈ ਏਜ ਫੈਕਟਰ ਰਿਹਾ ਹੋਵੇ ਵਿੱਚ ਤੁਹਾਡੇ ਤੇ ਇੰਨਾ ਕਿਵੇਂ?
ਹਾਂ, ਏਜ ਫੈਕਟਰ ਇਹ ਸੀ ਕਿ ਵੀ ਮੈਂ 26/7/1958 ਦਾ ਮੇਰਾ ਜਨਮ ਹੈ। ਇੱਕ ਚੈਨਲ ਨੇ ਬਹੁਤ ਜ਼ਿਆਦਾ ਮਤਲਬ ਕਿ ਜਿਹੜਾ ਮੈਨੂੰ ਟੌਰਚਰ ਕੀਤਾ ਹੈ, ਮਤਲਬ ਕਿ ਮੇਰੀ 70 ਸਾਲ ਦੀ ਏਜ ਦੱਸੀ ਹੈ, ਬਜ਼ੁਰਗ ਦੱਸਿਆ ਹੈ, ਬੁੱਢਾ ਦੱਸਿਆ ਹੈ, ਉਹ ਕੀਤਾ ਹੈ। ਉਹ ਚੈਨਲ ਕਰਕੇ ਮੈਨੂੰ ਵੀ ਠੇਸ ਪਹੁੰਚੀ ਹੈ, ਲੋਕਾਂ ਨੂੰ ਵੀ ਹੋਈ ਹੈ, ਜਿਹੜੇ ਮੇਰੇ ਕੋਲ ਕਲੋਜ਼ ਆ, ਮੈਨੂੰ ਬੜਾ ਮਤਲਬ ਕਿ ਉਹਨਾਂ ਨੇ ਪੁੱਛਿਆ। ਅਤੇ ਉਹ ਵੱਖਰਾ ਪਾਰਟ ਹੈ, ਮੈਂ ਕੀ ਕਰਨਾ ਉਹਨਾਂ ਦੇ ਖਿਲਾਫ ਕੀ ਨਹੀਂ। ਅਤੇ ਗੱਲ ਇਹ ਹੈ ਕਿ ਵੀ ਮੇਰੀ 63 ਸਾਲ ਦੀ ਏਜ ਹੈ ਜਿਹੜੀ ਮੇਰੀ ਮਿਸਿਜ ਹੈ, ਜਿਹਦੇ ਨਾਲ ਮੇਰੀ ਸ਼ਾਦੀ ਹੋਈ ਹੈ, ਉਸ ਦਾ 72 ਦਾ ਜਨਮ ਹੈ, ਉਹਦੀ 50 ਸਾਲ ਦੀ ਏਜ ਹੈ। ਸਾਡਾ 13 ਸਾਲ ਦਾ ਗੈਪ ਹੈ। ਅਤੇ ਇਸ ਏਜ ਦੇ ਵਿੱਚ ਕਿਉਂ ਉਹਦਾ ਡਾਈਵੋਰਸ ਹੋਇਆ, ਉਹਦੇ ਕੋਲ ਬੱਚਾ ਹੈ, ਉਹ ਵੀ ਡਿਸਟਰਬ ਹੈ, ਮੈਂ ਵੀ ਡਿਸਟਰਬ ਸੀ। ਸਾਡਾ ਇਹ ਅਲਾਇੰਸ ਹੈ ਸਹਿਮਤੀ ਨਾਲ ਹੋਇਆ ਅਤੇ ਅਸੀਂ ਬਹਿ ਕੇ 26 ਤਰੀਕ ਨੂੰ ਸਾਡੀ ਜਿਹੜੀ ਹੈ ਇੰਟਰੋਡਕਸ਼ਨ ਹੋਈ ਹੈ, ਬਹਿ ਕੇ ਕਲੋਜ਼ ਬਹਿ ਕੇ ਸਾਰੀਆਂ ਗੱਲਾਂ ਬਾਤਾਂ ਕੀਤੀਆਂ ਹਨ। ਹਾਂ, 26, ਹਾਂ, ਫਰਵਰੀ ਨੂੰ ਸਾਡਾ ਹੋਇਆ ਅਤੇ ਉਸ ਤੋਂ ਬਾਅਦ 4 ਤਰੀਕ ਨੂੰ ਅਸੀਂ ਐਡਜਸਟਮੈਂਟ ਕਰ ਲਈ। ਉਹਦੀਆਂ ਪਰਿਵਾਰਕ ਮਜਬੂਰੀਆਂ ਸੀ ਕਿਉਂਕਿ ਉਹਦੇ ਮਦਰ ਫਾਦਰ ਬ੍ਰਦਰ ਕੋਈ ਨਹੀਂ, ਪੰਜੇ ਭੈਣਾਂ ਨੇ, ਭੈਣ ਨਹੀਂ ਮਤਲਬ ਕਿ ਉਹ ਕਰਨਾ ਸੀ, ਉਹਨੇ ਆਪਣਾ ਐਡਜਸਟਮੈਂਟ ਕੋਈ ਕਰਨੀ ਸੀਗੀ। ਲੰਬੇ ਸਮੇਂ ਤੋਂ ਉਹ ਘਰੇ ਬੈਠੀ ਸੀਗੀ ਅਤੇ ਉਹਨੇ ਮਹਿਸੂਸ ਕੀਤਾ ਵੀ ਮੈਨੂੰ ਜੀਵਨ ਸਾਥੀ ਚਾਹੀਦਾ। ਕਿਸੇ ਨੂੰ ਕਿਹਾ, ਮੇਰੇ ਰਿਸ਼ਤੇਦਾਰ ਨੂੰ, ਉਹ ਮੈਰਿਜ ਬਿਊਰੋ ਦਾ ਕੰਮ ਕਰਦੇ ਨੇ, ਸਰਪੰਚ ਨੇ ਆਪਣੇ ਸਮਾਧ ਭਾਈ ਦੇ ਸਰਦਾਰ ਗੁਰਚਰਨ ਸਿੰਘ ਚੰਨਾ, ਉਹਨਾਂ ਨੂੰ 4 ਸਾਲ ਤੋਂ ਕਹਿ ਰਹੀ ਸੀ। ਉਹ ਸਿਰਫ ਇਸ ਕਰਕੇ ਡਿਲੇ ਕਰਦੇ ਸੀ ਕਿ ਵੀ ਕੋਈ ਉਹਨਾਂ ਦੇ ਵਿੱਚ ਮਰਦ ਨਾ ਹੋਣ ਕਰਕੇ ਵੀ ਉਹ ਗੱਲ ਨਹੀਂ ਸੀ ਕਰਨੀ ਚਾਹੁੰਦੇ। ਚਲੋ ਉਹਨਾਂ ਨੇ ਵਿੱਚ ਪੈ ਕੇ ਕਿਵੇਂ ਨਾ ਕਿਵੇਂ ਹੋਇਆ। ਉੱਧਰ ਸਾਡੀ ਆਪਣੀ ਡਿਮਾਂਡ ਮੈਂ ਐਡ ਕੀਤੀ ਸੀਗੀ ਇਹਦੇ 'ਚ ਅਜੀਤ ਪੇਪਰ 'ਚ। ਮੈਨੂੰ ਤਕਰੀਬਨ ਕਾਫੀ 180-85 ਦੇ ਕਰੀਬ ਹੈ ਜਿਹੜੇ ਮੈਨੂੰ ਕਾਲਿੰਗ ਵਗੈਰਾ ਐਡਜਸਟਮੈਂਟਾਂ ਲਈ ਆਈਆਂ, ਅਤੇ ਉਹਦੇ ਵਿੱਚ ਕਈ ਐਸੇ ਵੀ ਸੀਗੇ, ਕਈ ਇੰਜੋਏ ਲਈ ਕਰਦੀਆਂ ਸੀਗੀਆਂ, ਕੋਈ ਹੋਰ ਸੀਗਾ। ਅਤੇ ਪਰੰਤੂ ਮੈਨੂੰ ਸ਼ੂਟ ਤਾਂ ਕਰਦਾ ਸੀਗਾ, ਪਰ ਮੈਂ ਆਪਣਾ ਏਜ ਵੀ ਲਓ, ਮੈਨੂੰ ਕੋਈ ਪ੍ਰੋਪਰਟੀ ਦਾ ਲਾਲਚ ਨਹੀਂ ਸੀ, ਮੈਨੂੰ ਕਿਸੇ ਸਰਵਿਸ ਵਾਲੀ ਦਾ ਲਾਲਚ ਨਹੀਂ ਸੀ, ਮੈਨੂੰ ਜੀਵਨ ਸਾਥੀ ਚਾਹੀਦਾ ਸੀ ਵੀ ਜਿਹੜਾ ਮੇਰੀ ਦੇਖ ਰੇਖ ਕਰ ਸਕੇ। ਉਹ ਚਲੋ ਜਦੋਂ ਵਿੱਚ ਐਡਜਸਟਮੈਂਟ ਪਾ ਕੇ ਉਹਨਾਂ ਨੇ ਕੀਤਾ ਤਾਂ ਅਸੀਂ ਐਡਜਸਟਮੈਂਟ ਕੀਤੀ, ਮੈਰਿਜ ਦੇ ਰੂਪ ਦੇ ਵਿੱਚ ਅਸੀਂ ਉਹਨੂੰ ਪੱਕੇ ਤੌਰ 'ਤੇ ਕਰ ਲਿਆ। ਅਤੇ ਇਸ ਕਰਕੇ ਇਹਦਾ ਮੈਂ ਸਮਝਦਾ ਤੇਰਾ ਜਿਹੜੇ ਮੇਰੇ ਪਹਿਲੇ ਮਿਸਿਸ ਸੀ ਉਹ ਮੇਰੇ ਤੋਂ 5 ਸਾਲ ਵੱਡੇ ਸੀ, ਉਹ ਮੇਰੇ ਤੋਂ 5 ਸਾਲ ਵੱਡੇ ਸੀ। ਉਦੋਂ ਮੈਂ ਵੀ ਜਵਾਨ ਸੀ, ਉਹ ਵੀ ਜਵਾਨ ਸੀਗੇ, ਕੋਈ ਚੱਕਰ ਨਹੀਂ। ਅਤੇ ਹੁਣ ਜਿਹੜੀ ਲੋੜ ਹੁੰਦੀ ਹੈ ਉਹਦੇ 'ਤੇ ਏਜ ਫੈਕਟਰ ਨਹੀਂ ਦੇਖਿਆ ਜਾਂਦਾ। ਉਹਨਾਂ ਦੀ ਵੀ ਲੋੜ ਸੀ, ਮੇਰੀ ਵੀ ਲੋੜ ਸੀ। ਕਿੰਨਾ ਕੁ ਗੈਪ ਹੈ, ਉਹ 50 ਸਾਲ ਦੇ, ਮੈਂ 63 ਸਾਲ ਦਾ, ਠੀਕ ਹੈ।
ਤੇ ਸਮਾਜ ਵੱਲੋਂ ਕਿਵੇਂ ਦੇਖਿਆ ਜਾਂਦਾ ਹੈ ਕਿ ਅਗਰ ਮਤਲਬ ਕਿ ਬੰਦਾ 60 ਤੋਂ ਉੱਪਰ ਇੱਕ ਵਿਆਹ ਕਰਦਾ ਹੈ, ਇੱਕ ਅਲੱਗ ਤਰੀਕੇ ਨਾਲ ਦੇਖਿਆ ਜਾਂਦਾ ਹੈ ਏਜ ਫੈਕਟਰ ਅਕੋਰਡਿੰਗ। ਤੁਹਾਨੂੰ ਕੁਝ ਦੇਖਣਾ ਪਿਆ, ਸਮਾਜ ਵੱਲੋਂ ਫੇਸ ਕਰਨਾ ਪਿਆ ਕੁਝ?
ਦੇਖੋ, ਮੇਰਾ ਜਿਹੜਾ ਕੈਰੀਅਰ ਹੈ ਉਹ ਬੜਾ ਸਾਫ਼ ਸੁਥਰਾ ਪਹਿਲਾਂ ਤੋਂ ਹੀ। ਪੋਲੀਟੀਕਲ ਤੌਰ 'ਤੇ ਮਤਲਬ ਕਿ ਮੈਨੂੰ ਲੋਕ ਬਹੁਤ ਚੰਗੀ ਤਰ੍ਹਾਂ ਜਾਣਦੇ ਆ, ਮੇਰਾ ਪੰਜਾਬ ਦੇ ਚੰਗੇ ਨਾਮਵਰ ਲੀਡਰਾਂ 'ਚ ਨਾਂ ਆਉਂਦਾ ਹੈ। ਇਸ ਕਰਕੇ ਮੈਂ ਜਿਹੜਾ ਫੈਸਲਾ ਲਿਆ ਸੋਚ ਸਮਝ ਕੇ ਲਿਆ ਅਤੇ ਲੋਕਾਂ ਦੇ ਵਿੱਚੋਂ ਮੈਨੂੰ ਜਿਹੜਾ ਹੈ, ਠੀਕ ਹੈ ਸਮਾਜ ਬਹੁਤ ਵੱਡਾ ਹੈ, ਕੋਈ ਕੁਛ ਕਹੇ, ਆਮ ਮੈਜੋਰਟੀ ਜਿਹੜੇ ਮੇਰੇ ਨਾਲ ਵਿਚਰਨ ਵਾਲੇ ਲੋਕ ਹੈ ਜਾਂ ਜਿਹੜੇ ਖੇਤਰ 'ਚ ਮੈਂ ਵਿਚਰਦਾ ਜਾਂ ਜਿੱਥੇ ਰਹਿੰਦਾ ਹੈ, ਜਿੱਥੇ ਮੈਂ ਜਿਉਂਦਾ ਹੈ, ਚੱਲਦਾ ਫਿਰਦਾ ਹਾਂ, ਉੱਥੋਂ ਮੈਨੂੰ ਬੜਾ ਮਾਨ ਸਨਮਾਨ ਮਿਲਿਆ ਵੀ ਤੁਹਾਡਾ ਫੈਸਲਾ ਜਿਹੜਾ ਬਹੁਤ ਸਹੀ ਹੈ। ਇਸ ਕਰਕੇ ਮੈਨੂੰ ਕੋਈ ਜ਼ਿਆਦਾ ਪ੍ਰੋਬਲਮ ਨਹੀਂ ਹੈ ਇਸ ਦੇ ਬਾਰੇ।
ਰਿਸ਼ਤੇਦਾਰਾਂ ਵੱਲੋਂ ਕੋਈ ਫੇਸ ਕਰਨਾ ਤਾਂ ਨਹੀਂ ਪਿਆ? ਰਿਸ਼ਤੇਦਾਰ ਕਹਿੰਦੇ ਆ ਕਿ ਇੰਨੀ ਉਮਰ ਹੋ ਗਈ ਆ, ਹੁਣ ਕੀ ਲੋੜ ਆ, ਹੁਣ ਤੇ ਪੋਤਿਆਂ ਵਾਲੇ ਹੋ ਗਏ ਆ, ਹੁਣ ਕੀ ਜ਼ਰੂਰਤ ਸਾਨੂੰ?
ਰਿਸ਼ਤੇਦਾਰਾਂ ਦੇ ਇਹ ਸੀ ਵੀ ਜਦੋਂ ਮੈਨੂੰ ਇਹ ਗੱਲ ਮਹਿਸੂਸ ਹੋਈ ਤਾਂ ਮੈਂ ਆਪਣੇ ਇਲਾਜ ਜਿਹੜੇ ਪਹਿਲਾਂ ਸੀ ਉਹਨਾਂ ਨੂੰ ਵੀ ਜਾ ਕੇ ਕਿਹਾ, ਆਪਣੇ ਰਿਸ਼ਤੇਦਾਰਾਂ ਤੋਂ ਵੀ ਰਾਏ ਲਈ, ਸਾਰਿਆਂ ਤੋਂ ਇਹ ਪੁੱਛ ਕੇ ਕੀਤਾ ਅਤੇ ਮੇਰੇ ਰਿਸ਼ਤੇਦਾਰ ਵਿੱਚ ਸ਼ਾਮਲ ਵੀ ਹੋਏ ਆ ਅਤੇ ਇਸ ਕਰਕੇ ਅਸੀਂ ਬੜੀ ਸਹਿਮਤੀ ਨਾਲ ਕੀਤਾ।
ਤੇ ਬੱਚਿਆਂ ਵੱਲੋਂ ਕਿਵੇਂ? ਬੱਚੇ ਵੀ ਅਕਸਰ ਕਹਿੰਦੇ ਹੁੰਦੇ ਆ ਕਿ ਇਸ ਉਮਰ 'ਚ ਵਿਆਹ ਕਰਾਉਣ ਦੀ ਕੀ ਲੋੜ ਆ, ਤੁਹਾਡੀ ਬੇਟੀ ਹੈ, ਤੇ ਉਹਨਾਂ ਨੂੰ ਕੋਈ ਐਸਾ ਕੁਝ ਗਲਤ ਨਹੀਂ ਹੋਈ ਤੁਹਾਡੇ?
ਨਹੀਂ, ਮੇਰੀ ਬੇਟੀ ਹੈ ਨਾ ਜਿਹੜੀ, ਉਹ ਮੇਰੇ ਤੋਂ ਵੱਖ ਹੈ ਕਿਉਂਕਿ ਉਹਦੀ ਆਪਦੀ ਪਰਿਵਾਰਕ ਪ੍ਰੋਬਲਮ ਹੈ ਕੋਈ, ਅਤੇ ਮੇਰੇ ਨਾਲ ਉੱਧਰ ਆਪਣੇ ਇਲਾਜ ਨਾਲ ਅਤੇ ਪਰ ਕੋਈ ਨਹੀਂ, ਮਤਲਬ ਕਿ ਉਹਦਾ ਇਹ ਸੀਗਾ ਵੀ ਉਹਨੂੰ ਇਹ ਪਤਾ ਵੀ ਮੇਰੇ ਡੈਡੀ ਨੇ ਜਿਹੜੇ ਉਹ ਮੇਰਾ ਹੱਕ ਨਹੀਂ ਮਾਰਨਗੇ, ਉਹਦੀ ਆਪਣੀ ਲਾਈਫ ਹੈ, ਮੇਰੇ ਬੱਚੇ ਮੇਰੇ ਬਾਰੇ ਚੰਗੀ ਤਰ੍ਹਾਂ ਜਾਣਦੇ ਆ, ਤਾਂ ਇਸ ਕਰਕੇ ਮੈਨੂੰ ਆਪਣੇ ਬੱਚਿਆਂ ਬਾਰੇ ਪਤਾ ਹੈ, ਉਹਨਾਂ ਵੱਲੋਂ ਮੈਨੂੰ ਕੋਈ ਪ੍ਰੋਬਲਮ ਨਹੀਂ। ਅਤੇ ਕਿਉਂਕਿ ਉਹਨਾਂ ਨੂੰ ਪ੍ਰੋਬਲਮ ਤਾਂ ਆਊਗੀ ਜੇ ਮੈਂ ਉਹਨਾਂ ਦਾ ਹੱਕ ਮਾਰ ਕੇ ਕਿਸੇ ਹੋਰ ਨੂੰ ਦੇਵਾਂ, ਉਹਨਾਂ ਨੂੰ ਇਗਨੋਰ ਕਰਾਂ। ਉਹਨਾਂ ਦੇ ਹੱਕ ਬਹਾਲ ਨੇ ਅਤੇ ਉਹ ਮੈਂ ਕੁਛ ਵੀ ਹੋਵੇ ਮੈਂ ਇਹ ਕੰਮ ਨਹੀਂ ਕਰੂੰਗਾ ਕਿ ਵੀ ਮੈਂ ਚਾਹਿਆ ਹੈ ਕਿ ਵੀ ਇਹ ਕੰਮ ਨਾ ਹੋਵੇ ਕਿ ਵੀ ਮੇਰੇ ਜਾਣ ਤੋਂ ਬਾਅਦ ਮੇਰੀ ਬੱਚੀ ਹੈ ਜਿਹੜੀ ਲੋਕਾਂ ਦੇ ਦਰ ਦਰ ਭਟਕਦੀ ਫਿਰੇ ਆਪਦਾ ਹੱਕ ਲੈਣ ਦੇ ਲਈ। ਇਹ ਮੈਂ ਕਦੇ ਵੀ ਨਹੀਂ ਕਰੂੰਗਾ, ਮੈਂ ਵੀ ਸਮਾਜ ਦੇ ਵਿੱਚ ਆਪਣਾ ਨਾਂ ਛੱਡ ਕੇ ਜਾਣਾ।
ਪ੍ਰੋਪਰਟੀ ਵੱਲੋਂ ਵੰਡ ਹੋਈ, ਕਈ ਵਾਰੀ ਦੇਖਿਆ ਕਿ ਇੱਕ ਵਿਆਹ ਤੋਂ ਬਾਅਦ ਪ੍ਰੋਪਰਟੀ ਥੋੜ੍ਹੀ ਦਿੱਕਤ ਆ ਜਾਂਦੀ ਹੈ ਕਿ ਪ੍ਰੋਪਰਟੀ ਵੀ ਬੱਚੇ ਕਹਿੰਦੇ ਸਾਨੂੰ ਚਾਹੀਦੀ ਆ, ਅਤੇ ਜਿਹੜੀ ਨਵਾਂ ਪਾਰਟਨਰ ਆਉਂਦਾ ਉਹ ਕਹਿੰਦਾ ਵੀ ਸਾਰੇ ਮੇਰੇ ਬੱਚਿਆਂ ਨੂੰ ਚਾਹੀਦੀ ਆ। ਇਸ ਵੱਲੋਂ ਤੁਸੀਂ ਕੀ ਹੀਲਾ ਕੀਤਾ?
ਉਹਦੇ ਲਈ ਮੈਂ ਪਹਿਲੇ ਹੀ ਕਹਿ ਦਿੱਤਾ ਸੀ ਕਿ ਵੀ ਜਦੋਂ ਤੋਂ ਮੈਰਿਜ ਹੈ ਜਿਹੜੀ ਹੁੰਦੀ ਹੈ, ਉਦੋਂ ਬਾਅਦ ਜਿਹੜੇ ਉਹਦੇ ਹੱਕ ਹੈ ਮੇਰੀ ਪ੍ਰੋਪਰਟੀ ਜਾਂ ਉਹਦੇ 'ਚ ਮਤਲਬ ਕਿ ਉਹਦੇ ਬਾਹਰ ਰਹਿਣਗੇ, ਅਤੇ ਜਿਹੜੇ ਮਤਲਬ ਕਿ ਹੈਗਾ ਵੀ ਬੱਚਿਆਂ ਦਾ ਹੱਕ ਹੈ ਉਹ ਜਿਹੜਾ ਪੇਰੈਂਟਸ ਵੱਲੋਂ ਉਹਨੂੰ ਮਿਲਦਾ ਅਤੇ ਉਹ ਬਣਦਾ ਦੇਣਾ ਹੀ ਪੈਣਾ।
ਜੀ, ਠੀਕ ਹੈ ਜੀ।
ਹਾਂ, ਉਹਦਾ ਕੋਈ ਚੱਕਰ ਨਹੀਂ। ਅਤੇ ਉਹਦਾ ਦੂਸਰਾ ਹੱਕ ਹੈ ਜਿਹੜਾ ਮਤਲਬ ਕਿ ਵੀ 4 ਤਰੀਕ ਤੋਂ ਬਾਅਦ ਉਹਦੀ ਲਾਈਫ ਸ਼ੁਰੂ ਹੋਣੀ ਹੈ ਸਾਡੀ, ਉਦੋਂ ਅਸੀਂ ਕੀ ਬਣਾਉਂਦੇ ਹਾਂ, ਕੀ ਕਰਦੇ ਹਾਂ, ਉਹ ਸਾਡੇ ਦੋਨਾਂ 'ਤੇ ਡਿਪੈਂਡ ਕਰਦਾ।
ਲੜਕੀ ਪਰਿਵਾਰ ਵੱਲੋਂ ਕੋਈ ਮਜਬੂਰੀ ਹੋਵੇ, ਜਿਵੇਂ ਵੀ ਇਸ ਉਮਰ 'ਚ ਲੋਕੀ ਦੇਖਦੇ ਨੇ ਇਸ ਤਰੀਕੇ ਨਾਲ ਕਿ ਵੀ ਬੰਦਾ ਵੱਡੀ ਉਮਰ ਦਾ ਹੈ, ਲੜਕੀ ਛੋਟੀ ਉਮਰ, ਥੋੜ੍ਹੀ ਘੱਟ ਉਮਰ ਦੀ ਹੈ, ਤਾਂ ਕੋਈ ਮਜਬੂਰੀ ਹੋ ਸਕਦੀ ਲੜਕੀ ਦੀ ਤਾਂ ਵਿਆਹ ਕਰਾ ਰਿਹਾ, ਇਹ ਕੋਈ ਫੈਕਟਰ ਤਾਂ ਨਹੀਂ ਹੈਗਾ ਸੀ?
ਪਹਿਲਾਂ ਤਾਂ ਗੱਲ ਇਹ ਵੀ ਵਾਰ-ਵਾਰ ਲੜਕੀ ਨਹੀਂ ਹੋ ਸਕਦੀ, ਉਹ 50 ਸਾਲ ਦੀ ਏਜ ਇੱਕ ਔਰਤ ਹੈ ਜਿਹਦੇ 10 ਸਾਲ ਦਾ ਬੱਚਾ ਹੈ, ਨੂੰਹ ਵਾਲੀ ਹੈ, ਵੱਡਾ ਲੜਕਾ ਹੈ ਉਹ ਤੋਂ ਵੱਖ ਰਹਿੰਦਾ, ਕੀ ਹੈ, ਨੂੰਹ ਵਾਲੀ ਆ ਉਹ, ਇੱਕ ਨੂੰਹ ਹੈ ਉਹਦੇ, ਦੂਜਾ ਲੜਕਾ 10ਵੀਂ 'ਚ ਜਿਹੜਾ ਹੈ ਪੜ੍ਹਦਾ ਹੈ। ਇਸ ਕਰਕੇ ਆਪਾਂ ਉਹਨੂੰ ਲੜਕੀ ਨਾ ਨਾ ਵਾਰ-ਵਾਰ ਕਹੀਏ, ਮੈਨੂੰ ਏਜ ਬੁੱਢਾ ਕਹੀ ਜਾਣਾ, ਉਹਨੂੰ ਲੜਕੀ ਕਹੀ ਜਾਣਾ, ਇੰਨਾ ਗੈਪ ਤਾਂ ਸਾਡੇ ਕਹਿਣ 'ਚ ਹੀ ਫਰਕ ਪੈ ਜਾਂਦਾ। ਇਸ ਕਰਕੇ ਜਿਹੜਾ ਮੀਡੀਆ ਜਾਂ ਹੈਗਾ ਇਸ ਗੱਲ ਨੂੰ ਹੋਰ ਤਰੀਕੇ ਨਾਲ ਪੇਸ਼ ਕਰਦਾ, ਜਦੋਂ ਕਿ ਸਮਾਜ ਦੇ ਵਿੱਚ ਇਹ ਗੱਲਾਂ ਨਹੀਂ ਹੈਗੀਆਂ।
ਤੇ ਜੇ ਗੱਲ ਕਰੀਏ ਕਿ ਉਹ ਵੀ ਸਮਾਜ ਵੱਲੋਂ ਇੱਕ ਅਲੱਗ ਤਰੀਕੇ ਨਾਲ ਦੇਖਿਆ ਜਾਂਦਾ ਹੈ ਕਿ ਤੁਸੀਂ MLA ਵੀ ਰਹੇ ਹੋ, ਹੁਣ ਕਾਂਗਰਸ ਪਾਰਟੀ ਤੋਂ ਖੜ੍ਹੇ ਵੀ ਹੋਏ ਸੀ, ਤੁਸੀਂ ਸਮਾਜ 'ਚ ਲੋਕੀ ਜਾਂਦੇ ਹੋ, ਤੁਸੀਂ ਲੋਕਾਂ ਨੂੰ, ਲੋਕੀ ਤੁਹਾਨੂੰ ਕਹਿੰਦੇ ਹੋਣਗੇ ਵੀ ਇਸ ਉਮਰ 'ਚ ਵਿਆਹ ਕਰਾ ਰਹੇ ਹੋ, ਹੁਣ ਸੰਨਿਆਸ ਲੈਣ ਦਾ ਟਾਈਮ ਆ, ਹੁਣ ਤੁਸੀਂ ਵਿਆਹ ਕਰਾਉਣਾ ਸ਼ੁਰੂ ਕਰਤਾ।
ਨਹੀਂ, ਮੈਨੂੰ ਤਾਂ ਇਹ ਮੇਰੇ ਯਾਰਾਂ ਦੋਸਤਾਂ ਫੀਲਡ ਦੇ ਵਿੱਚੋਂ ਮੈਜੋਰਟੀ ਲੋਕਾਂ ਨੇ ਕਿਹਾ, ਉਹ ਲੋਕ ਮੇਰੇ ਮੈਰਿਜ 'ਚ ਸ਼ਾਮਲ ਹੋਏ, ਜਿਨ੍ਹਾਂ ਨੇ ਉਸ ਨੂੰ ਜਸ਼ਨ ਦੇ ਰੂਪ ਦੇ ਵਿੱਚ ਮਨਾਇਆ ਵੀ ਮਤਲਬ ਕਿ ਇਹਨਾਂ ਨੇ ਸਹਿਯੋਗ ਦਿੱਤਾ ਹੈ। ਮਾੜਾ ਤਾਂ ਉਹ ਹੁੰਦਾ ਵੀ ਜੇ ਮੇਰੇ ਵਰਗਾ ਇਨਸਾਨ ਪੋਲੀਟੀਕਲ ਹੋਣ ਦੇ ਨਾਤੇ ਸਮਾਜ ਦੇ ਵਿੱਚ ਜੇ ਮੰਨ ਲਓ ਵੀ ਮੈਂ ਕੋਈ ਗਲਤ ਸਟੈਪ ਚੱਕ ਲੈਂਦਾ, ਕਿਸੇ ਤਰ੍ਹਾਂ ਦਾ ਮੇਰੇ ਤੋਂ ਹੋ ਜੇ ਜਾਂ ਨਾ ਹੋ ਜੇ, ਸਮਾਜ ਦੇ ਵਿੱਚ ਉਹ ਵੀ ਗੱਲ ਜਾਣੀ ਆ। ਦੂਸਰੀ ਉਹਦਾ ਮੈਨੂੰ ਤਾਂ ਲੋਸ ਹੋਣਾ, ਮੇਰੇ ਪਰਿਵਾਰ ਨੂੰ ਵੀ ਹੋਣਾ, ਮੇਰੇ ਯਾਰਾਂ ਦੋਸਤਾਂ ਨੂੰ ਵੀ ਹੋਣਾ, ਤੁਹਾਡੇ ਬੰਦੇ ਨੇ ਕੀ ਕਰਤਾ। ਇਸ ਕਰਕੇ ਇਸ ਨੂੰ ਸੇਫ ਰੱਖਣ ਦੇ ਲਈ ਸਾਡੀ ਲੋੜ ਵੀ ਸੀਗੀ ਅਤੇ ਸਾਰਿਆਂ ਨੇ ਇਸ ਨੂੰ ਅੱਛਾ ਮਨਾਇਆ, ਕੋਈ ਮਤਲਬ ਕਿ ਗਲਤ ਮੈਸੇਜ ਨਹੀਂ ਗਿਆ ਗਾ।
ਰਿਸ਼ਤੇ ਤੁਹਾਨੂੰ ਕਿੰਨੇ ਆਏ ਸੀ? ਤੁਸੀਂ ਅਖਬਾਰ 'ਚ ਕਢਵਾਇਆ ਸੀ, ਕਦੋਂ ਕਢਵਾਇਆ ਸੀ ਅਖਬਾਰ ਵਿੱਚ ਵੀ ਮੇਰਾ ਰਿਸ਼ਤਾ ਵਿਆਹ ਵਾਸਤੇ?
ਉਹ ਤਾਂ ਮਤਲਬ ਕਿ ਹੋ ਗਏ 4-5 ਜੀਤ ਦੀ ਐਡ ਹੈ, ਮੇਰੇ ਜ਼ਿਆਦਾ ਚੇਤੇ ਨਹੀਂ ਗਈ।
ਮਤਲਬ ਕਿ ਪਿਛਲੇ ਸਾਲ ਦੀ ਹੋਣੀ ਹੈ, ਪਿਛਲੇ ਸਾਲ ਦੀ ਹੋਣੀ ਹੈ।
ਤੇ ਹੈਂ ਨਾ, ਪਿਛਲੇ ਸਾਲ ਹੀ ਹੈ, ਹੋ ਗਏ ਸਮਝ ਲਓ ਵੀ 3-4 ਮਹੀਨੇ ਇਲੈਕਸ਼ਨ 'ਤੇ ਹੋ ਗਏ, 5-6 ਮਹੀਨੇ ਹੋ ਗਏ ਹੋਣੇ, 5 ਕੁ ਮਹੀਨੇ ਹੋ ਗਏ ਹੋਣੇ।
5 ਮਹੀਨੇ ਹੋ ਗਏ। ਤੁਸੀਂ ਉਦੋਂ ਕਢਵਾਇਆ ਸੀ ਤੇ ਉਸ ਤੋਂ ਬਾਅਦ ਤੁਹਾਨੂੰ ਰਿਸ਼ਤੇ ਆਣੇ ਸ਼ੁਰੂ ਹੋ ਗਏ ਸੀ?
ਹਾਂ, ਆ ਗਏ ਸੀ, ਆ ਗਏ, ਆਏ ਪੂਰੇ, ਮਤਲਬ ਕਿ
ਰਿਸ਼ਤੇ ਲੋਕੀ ਕਿਵੇਂ ਕਿਵੇਂ ਦੇ ਲੋਕ ਆਉਂਦੇ ਹੁੰਦੇ ਸੀ ਤੁਹਾਨੂੰ, ਮਤਲਬ ਕਿ ਗੱਲਾਂ ਤੁਹਾਡੇ ਨਾਲ ਫੋਨ ਤੇ ਕਰਦੇ ਹੋਣੇ ਆ ਵੀ?
ਫੋਨ 'ਤੇ ਵੀ ਕਰਦੇ ਸੀ, ਮੈਨੂੰ ਆਪ ਵੀ ਡਾਇਰੈਕਟ ਵੀ ਕਾਲ ਕੀਤੀ, ਜਿਨ੍ਹਾਂ ਦੀ ਇਹੋ ਜਿਹੀਆਂ ਪ੍ਰੋਬਲਮ ਸੀਗਾ, ਕੋਈ ਬੱਚਾ ਹੈ, ਕੋਈ ਕਿਸੇ ਦਾ ਹੈ, ਕੋਈ ਆਪਣੇ ਪਰਿਵਾਰ 'ਚ ਡਿਸਟਰਬੈਂਸ ਹੈ, ਡਾਈਵੋਰਸ ਹੋਇਆ, ਵੱਖੋ ਵੱਖਰੀਆਂ ਪ੍ਰੋਬਲਮ ਹੁੰਦੀਆਂ। ਅਤੇ ਕਈਆਂ ਦੀ ਔਫਰ ਵੀ ਆਈ ਕਿ ਮੇਰੇ ਕੋਲ ਆਇਆ, ਮੇਰਾ ਡਾਈਵੋਰਸ ਹੋਇਆ, ਮੇਰੇ ਕੋਲ ਆਹ ਪ੍ਰੋਪਰਟੀ ਹੈ ਵਗੈਰਾ। ਮੈਂ ਕਿਹਾ ਨਹੀਂ ਮੈਨੂੰ ਚਾਹੀਦਾ, ਕੋਈ ਸਰਵਿਸ ਵਾਲੀ ਗੱਲ ਹੈ ਵੀ 3-4 ਸਾਲ ਰਹਿੰਦੇ ਆ, ਵੀ ਪਹਿਲਾਂ ਮੇਰੇ ਮਿਸਿਸ ਸਰਵਿਸ ਕਰਦੇ ਸੀ, ਉਹ ਰਿਟਾਇਰ ਹੋ ਚੁੱਕੇ ਸੀਗੇ ਅਤੇ ਮੈਂ ਆਪਣਾ ਮਤਲਬ ਕਿ ਐਕਸ MLA ਹਾਂ। ਮੈਨੂੰ ਕੋਈ ਪ੍ਰੋਬਲਮ, ਮੈਨੂੰ ਕੋਈ ਫਾਈਨੈਂਸ਼ੀਅਲੀ ਨਹੀਂ ਕਿਸੇ ਦੀ ਲੋੜ ਸੀਗੀ ਅਤੇ ਮੈਨੂੰ ਸਿਰਫ ਲੋੜ ਤਾਂ ਸੀਗੀ ਇੱਕ ਜੀਵਨ ਸਾਥੀ ਦੀ, ਜਿਹੜਾ ਇਕੱਲਾਪਣ ਆ ਉਹਨੂੰ ਦੂਰ ਕਰਨ ਦੀ, ਵੀ ਘਰ ਦੀ ਦੇਖ ਰੇਖ ਕਰੇ, ਆਏ ਗਏ ਦੀ ਸੇਵਾ ਪਾਣੀ ਕਰੇ।
ਜੀ ਜੀ
ਤਾਂ ਮੈਂ ਜਿਹੜਾ ਇਕੱਲਾਪਣ, ਜਿਵੇਂ ਹੁਣ ਅੱਜ ਤੁਸੀਂ ਆਏ ਹੋ ਅਤੇ ਮੇਰੇ ਕੋਲ ਤੁਹਾਨੂੰ ਪਾਣੀ ਧਾਣੀ ਪਿਆਉਣ ਵਾਲਾ ਕੋਈ ਨਹੀਂ ਸੀ, ਉਹ ਮੈਂ ਕਾਲ ਕੀਤੇ ਹੈ ਤਾਂ ਆਏ ਹੈ।
ਜੀ
ਅਤੇ ਨਹੀਂ, ਇਕੱਲਾ ਬੰਦਾ ਤਾਂ ਇਕੱਲਾ ਹੀ ਹੈ।
ਜੀ ਜੀ ਜੀ।
ਹਾਂ,
ਤੇ ਕਿਸ ਤਰ੍ਹਾਂ ਦੇ ਮੋਸਟਲੀ ਰਿਸ਼ਤੇ ਆਉਂਦੇ? ਤੁਸੀਂ ਮਤਲਬ ਕਿ ਕੀਤਾ ਕਿ ਬੰਦਾ 62 ਦੀ ਏਜ ਵਿੱਚ ਬੰਦਾ ਨਾਲ ਅਖਬਾਰ 'ਚ ਕਢਵਾਉਂਦਾ ਹੈ ਤੇ ਲੋਕ ਕਈ ਮਜ਼ੇ ਲੈਣ ਵਾਸਤੇ ਵੀ ਕਈ ਫੋਨ ਕਰ ਲੈਂਦੇ ਵੀ ਮੈਂ ਫੋਨ ਕਰ ਲਈਏ ਐਵੇਂ ਦੀ,
ਕੀਤਾ ਕੀਤਾ ਕੀਤਾ, ਇੰਜੋਏ ਕੀਤਾ, ਪਰ ਮੈਨੂੰ ਕਿਸੇ ਨੇ ਗਾਈਡ ਵੀ ਕੀਤਾ ਵੀ ਇਹ ਜਿਹੜਾ ਤੁਸੀਂ ਹੈ ਵੀ ਮਤਲਬ ਕਿ ਹੁਣ ਉਹ ਕਰਦੇ।
ਮਜ਼ਾਕ ਉਡਾਉਣ ਵਾਸਤੇ ਕਈ ਵਾਰੀ ਕਰ ਲੈਂਦੇ ਹੁੰਦੇ ਆ।
ਮੈਂ ਨਿਤਨੇਮੀ ਬੰਦਾ, ਨਿਤਨੇਮ ਕਰੀਦਾ, ਸਾਰਾ ਕੁਛ ਕਰੀਦਾ, ਮੈਨੂੰ ਆਪਣੇ ਆਪ ਵੀ ਪਤਾ ਕਿਉਂਕਿ ਮੈਂ ਲੋਕਾਂ ਨੂੰ ਗਾਈਡ ਕਰਨ ਵਾਲਾ ਬੰਦਾ, ਲੋਕਾਂ ਨੂੰ ਸੋਸ਼ਲੀ ਵਿਚਰਦਾ, ਜਿਹੜਾ ਮਸਲਾ ਮੇਰੇ ਲਈ ਲੋਕਾਂ ਦੇ ਇਹੋ ਜਿਹੇ ਮਸਲੇ ਹੱਲ ਕਰਦੇ ਆ, ਅਤੇ ਮੈਨੂੰ ਇਹ ਤਾਂ ਪਤਾ ਹੀ ਸੀਗਾ।
ਜੀ ਜੀ
ਮੈਂ ਕੋਈ ਮਤਲਬ ਕਿ ਜਾਣਬੁੱਝ ਕੇ ਜਾਂ ਭੁਲੇਖੇ 'ਚ ਨਹੀਂ ਕੀਤਾ ਗਾ, ਸੋਚ ਸਮਝ ਨਾਲ ਕੀਤਾ ਅਤੇ ਉਹਦਾ ਬੈਨੀਫਿਟ ਤਾਂ ਫਿਰ ਹੋਣਾ ਹੀ ਹੋਣਾ ਵੀ ਜਿਹੜਾ ਕੋਈ ਮੈਨੂੰ ਕੋਈ ਪ੍ਰੋਬਲਮ ਨਹੀਂ ਇਸ ਵਕਤ ਤੋਂ।
ਜੀ। ਤੇ ਕੋਈ ਹੋਰ ਲੋਕ ਵੀ ਸੋਚਦੇ ਹੋਣਗੇ ਵੀ ਅਸੀਂ ਵੀ ਕਿ ਇਕੱਲਾਪਣ ਹੁੰਦਾ ਹੈ, ਮਹਿਸੂਸ ਕਰਦੇ ਨੇ ਇਸ ਉਮਰ 'ਚ ਆ ਕੇ, ਵਿਆਹ ਕਰਾਉਣਾ ਚਾਹੀਦਾ ਉਹਨਾਂ ਨੂੰ ਇਸ ਉਮਰ 'ਚ ਆ ਕੇ ਕਿ ਨਹੀਂ ਕਰਾਉਣਾ ਚਾਹੀਦਾ?
ਦੇਖੋ, ਉਹ ਹਰ ਇੱਕ ਦੀ ਆਪੋ ਆਪਣੀ ਪਰਸਨਲ ਉਹ ਹੈਗੀ ਹੈ, ਉਹਨਾਂ ਲੋਕਾਂ ਬਾਰੇ ਐਡਾ ਵੱਡਾ ਸਮਾਜ ਹੈ, ਕਿਹਦੇ ਕੀ ਵਿਚਾਰ ਹੈ ਕੀ ਨਹੀਂ, ਉਹਦੇ ਬਾਰੇ ਮੈਂ ਨਹੀਂ ਕਹਿ ਸਕਦਾ। ਮੈਂ ਆਪਣੀ ਪਰਸਨਲ ਜੋ ਮੇਰਾ ਫੈਸਲਾ ਸੀ, ਮੈਂ ਉਸ ਨੂੰ ਦ੍ਰਿੜ ਇਰਾਦੇ ਨਾਲ ਲਿਆ ਅਤੇ ਹਾਥੀ ਦੀ ਚਾਲ ਚੱਲਦੇ ਰਹਿਣਾ ਚਾਹੀਦਾ।
ਜੀ
ਠੀਕ ਹੈ, ਬਾਕੀ ਅਗਲਾ ਸਟੈਪ ਮੈਂ ਗੱਲ ਲਫ਼ਜ਼ ਨਹੀਂ ਵਰਤਦਾ ਕਿ ਕਿਸੇ ਲਈ, ਕਿਉਂਕਿ ਜ਼ਿੰਮੇਵਾਰ ਬੰਦਾ। ਇਸ ਕਰਕੇ ਮੈਂ ਆਪਣੀ ਚਾਲ ਚੱਲਿਆ ਅਤੇ ਮਤਲਬ ਕਿ ਮੈਨੂੰ ਕੀ ਪ੍ਰੋਬਲਮ ਆਉਣੀ ਦਾ ਮਸਲਾ ਮੈਂ ਆਪਣੇ ਆਪ ਹੱਲ ਕਰਨਾ।
ਜੀ।
ਜੇ ਮੈਨੂੰ ਕੋਈ ਪ੍ਰੋਬਲਮ ਆ ਗਈ, ਉਹ ਕਿਸੇ ਨੇ ਨਹੀਂ ਕਰਨਾ, ਮੈਂ ਆਪ ਹੀ ਕਰਨਾ।
ਓਕੇ। ਤੇ ਜਦੋਂ ਤੁਹਾਡਾ ਵਿਆਹ ਹੋ ਗਿਆ, ਤੁਹਾਡੇ ਬੱਚਿਆਂ ਵੱਲੋਂ ਵਾਪਸ ਮਿਲਿਆ ਗਿਆ ਤੁਹਾਡੀ ਵਾਈਫ ਪਾਰਟਨਰ ਨੂੰ ਕਿਸੇ ਤਰੀਕੇ ਨਾਲ ਆ ਕੇ ਮਿਲਿਆ ਕਿ ਨਹੀਂ ਮਿਲਿਆ ਗਿਆ?
ਠੀਕ ਹੈ ਜੀ। ਹਜੇ ਤੱਕ ਕੋਈ ਨਹੀਂ ਹਜੇ ਕਿ ਇਹ ਹੈ ਨਾ ਵੀ ਮੈਂ ਤੁਹਾਨੂੰ ਦੱਸ ਵੀ ਬੱਚੇ ਮੇਰੇ ਵੱਖ ਰਹਿੰਦੇ ਆ, ਟਾਈਮ ਨਾਲ ਹੁੰਦਾ ਹੈ ਤਾਂ ਉਹਦਾ ਬੱਚਾ ਵੀ ਨਹੀਂ ਮੇਰੇ ਕੋਲ ਆਇਆ, ਉਹਦਾ ਬੱਚਾ ਵੀ ਨਹੀਂ ਮੇਰੇ ਕੋਲ ਆਇਆ, ਦੋਨੇ ਹੀ ਸੀਗੇ।
ਕੋਈ ਗਿਲਾ ਜਾਂ ਗੁੱਸਾ ਕੁਛ ਹੋਵੇ ਐਵੇਂ ਦਾ ਬੱਚਿਆਂ ਵੱਲੋਂ?
ਉਹ ਕਾਹਦਾ? ਨਾ ਨਾ, ਕੋਈ ਨਹੀਂ, ਮੈਨੂੰ ਕੋਈ ਫੋਨ ਨਹੀਂ, ਕਾਲ ਨਹੀਂ, ਕਿਸੇ ਪੱਖੋਂ ਨਹੀਂ। ਮੇਰੇ ਬ੍ਰਦਰ
ਵਧਾਈ, ਬੰਦਾ ਵਧਾਈ ਦੇ ਜਾਂਦਾ, ਵਧਾਈ ਵੀ ਨਹੀਂ ਆਈ ਹੈਗੀ?
ਨਹੀਂ ਨਹੀਂ, ਉਹ ਤਾਂ ਵਧਾਈ ਤਾਂ ਇਹ ਵੀ ਮੇਰੇ ਤੋਂ ਬੱਚੇ ਵੱਖ ਰਹਿ ਰਹੇ ਆ, ਮੈਂ ਤੁਹਾਨੂੰ ਦੱਸਦਾ ਵੀ ਪਰਿਵਾਰ ਤੋਂ ਪਹਿਲਾਂ ਹੀ ਵੱਖ ਰਹੇ ਰਹੇ ਨਾ, ਉਹਨਾਂ ਨੂੰ ਕੋਈ ਨਹੀਂ, ਉਹ ਤਾਂ ਵਧਾਈ ਤਾਂ ਤਾਂ ਦੇਣਗੇ।
ਨਹੀਂ ਹੋ
ਨਾਲੇ ਮਾਂ ਪਿਓ ਦੇ ਵਿਆਹ ਦੇ ਵਿੱਚ ਜੇ ਫਾਦਰ ਕਰਾਵੇ, ਮਦਰ ਕਰਾਵੇ, ਬੱਚੇ ਉਹਦੇ 'ਚ ਕਿਵੇਂ ਇਨਵੋਲਵ ਹੋਣਗੇ?
ਜੀ
ਇਹ ਕਿਹੜਾ ਕੋਈ ਉਹਨਾਂ ਲਈ ਖੁਸ਼ੀ ਦਾ ਮਾਹੌਲ ਹੁੰਦਾ? ਉਹਨਾਂ ਦੀ ਮਦਰ ਗਈ ਹੈ ਤਾਂ ਕਰਾਉਣਾ ਪਿਆ, ਉਹ ਮੈਨੂੰ ਕੀ ਵਧਾਈ ਦੇਣਗੇ, ਕੀ ਮੇਰੇ ਵਿਆਹ 'ਚ ਸ਼ਾਮਲ ਹੋਣਗੇ, ਜਾਂ ਮੈਂ ਉਹਨਾਂ ਨੂੰ ਕਾਲ ਕਰਾਂ, ਕਿਸ ਮਾਧਿਅਮ ਤੋਂ ਕਰੂੰਗਾ? ਮੇਰਾ ਵੱਖਰਾ ਪਾਰਟ ਹੈ ਨਾ ਆਪਣੀ ਲਾਈਫ ਦਾ, ਹਰ ਇੱਕ ਇਨਸਾਨ ਦੀ ਵੱਖਰੀ ਲਾਈਫ ਹੈ।
ਜੀ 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 ਜੀ।
ਹਾਂ।
ਤੇ ਅਕਸਰ ਕਹਿੰਦੇ ਜੇ ਵਿਆਹ ਕਰਾਇਆ, ਜੇ ਚੁੱਪ ਚੁਪੀਤੇ ਕਰਾ ਲੈਂਦੇ, ਸਾਈਨ ਕਰਾ ਕੇ ਤੁਸੀਂ ਮਤਲਬ ਕਿ ਆਨੰਦ ਕਾਰਜ ਕਰਾਏ, ਪ੍ਰੋਪਰ ਜਾ ਕੇ ਪਾਰਟੀ ਦਿੱਤੀ ਹੈ, ਇਸ ਤਰੀਕੇ ਨੂੰ ਕਿਵੇਂ ਦੇਖਦੇ? ਸਾਰੇ ਟਰੋਲ ਕਰ ਰਹੇ ਨੇ ਇਸ ਨੂੰ।
ਨਹੀਂ, ਕਿਉਂ ਕਰਾ ਲੈਂਦੇ? ਕੋਈ ਡਰ ਸੀ, ਚੋਰੀ ਸੀ ਜਾਂ ਕੀ ਸੀ, ਕਿਸ ਕਰਕੇ ਕਰਾ ਲੈਂਦੇ? ਜੋ ਕਰਾਇਆ ਤਾਂ ਠੀਕ ਹੈ, ਆਨੰਦ ਕਾਰਜ ਗੁਰੂ ਦੀ ਮਰਿਆਦਾ ਅਨੁਸਾਰ ਕੀਤੇ ਹੈ। ਜੇ ਮਤਲਬ ਕਿ ਸਾਨੂੰ ਸਿੱਖ ਧਰਮ ਦੇ ਅੰਦਰ ਆਨੰਦ ਕਾਰਜ ਦੀ ਰਸਮ ਹੈ, ਜੇ ਉਹ ਅਲਾਓ ਨਹੀਂ ਕਰਦੇ ਸੀ ਤਾਂ ਉਹ ਮੈਨੂੰ ਜਵਾਬ ਦੇ ਦੇਣਾ ਸੀ ਉਹਨਾਂ ਨੇ। ਅਲਾਓ ਕਰਦੇ ਸੀ ਉਹ, ਅਸੀਂ ਕਰਾ ਸਕਦੇ ਸੀ, ਲੀਗਲੀ ਕਰਾਇਆ ਉਹ ਡਾਕੂਮੈਂਟ ਉਹਦੇ ਡਾਈਵੋਰਸ ਦੇ ਪਹਿਲਾਂ ਨਾਲ ਲਏ ਉਹਨਾਂ ਨੇ, ਤਾਂ ਕਰਾ ਕੇ ਕੀਤਾ ਆਨੰਦ ਕਾਰਜ, ਗੁਰੂ ਸਾਹਿਬ ਦੀ ਹਾਜ਼ਰੀ 'ਚ ਕੀਤਾ।
ਜੀ ਜੀ ਜੀ। ਅਕਸਰ ਹੋਰ ਕੁਛ ਵੀ ਲੋਕ ਹੋਣਗੇ ਤੁਹਾਨੂੰ ਦੇਖ ਰਹੇ ਆ ਜਿਹੜੇ ਕਹਿਣਗੇ ਵੀ ਉਹਨਾਂ ਦੇ ਮਨ ਵਿੱਚ ਵੀ ਹੋਏਗਾ ਕਿ ਅਸੀਂ ਵੀ ਆਪਣਾ ਲਾਈਫ ਪਾਰਟਨਰ ਇਸ ਉਮਰ 'ਚ ਜਾ ਕੇ ਲੱਭ ਲਈਏ, ਤੇ ਉਹਨਾਂ ਨੂੰ ਕੁਝ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ?
ਉਹਨਾਂ ਨੂੰ ਦੇਖੋ ਮੈਂ ਕਿਆ ਸੰਦੇਸ਼ ਦੇਣਾ ਉਹਨਾਂ ਦੀ।
ਵੀ ਤੁਸੀਂ ਮਤਲਬ ਤੁਹਾਡਾ ਵਿਆਹ ਹੋਇਆ, ਤੁਹਾਨੂੰ ਮਤਲਬ ਕਿ ਪਤਾ ਹੈ ਕਿ ਕੀ ਦਿੱਕਤਾਂ ਆ, ਕੀ ਫੇਸ ਕਰਨਾ ਪੈਂਦਾ, ਅਕੇਲਾਪਣ ਕਰਨਾ ਪੈਂਦਾ।
ਨਹੀਂ, ਇੰਨੇ ਸਮਾਜ ਨੂੰ ਮੈਂ ਮੈਸੇਜ ਕੀ ਦੇਣਾ ਚਾਹਾਂਗਾ? ਮੇਰਾ ਮੈਸੇਜ ਕਿਸੇ ਨੂੰ ਸ਼ੂਟ ਕਰਦਾ, ਤੁਸੀਂ ਕਮੈਂਟ ਆਉਂਦੇ ਹੋਣਗੇ, ਹਜ਼ਾਰਾਂ ਲੋਕ ਖੁਸ਼ ਨੇ, ਹਜ਼ਾਰਾਂ ਲੋਕ ਦੁਖੀ ਨੇ। ਆਪੋ ਆਪਣਾ ਕੀ ਮੈਸੇਜ ਦਊਂਗਾ ਕਿਸੇ ਨੂੰ? ਫਿੱਟ ਬੈਠੇ ਹੋ, ਆਪੋ ਆਪਣੀ ਲਾਈਫ ਹੈ, ਜਿਸ ਨੂੰ ਚੰਗਾ ਲੱਗੇ ਆਪਣਾ ਕਰਨ।
ਠੀਕ ਹੈ, ਮਤਲਬ ਕਿ ਲੋਕਾਂ ਨੂੰ ਕਰਾ ਲੈਣਾ ਚਾਹੀਦਾ ਅਗਰ ਬੰਦੇ ਨੂੰ ਫਿੱਟ ਬੈਠਦਾ, ਕਿਸੇ ਨਾਲ ਸੋਚ ਮਿਲਦੀ ਹੈ।
ਨਹੀਂ, ਕਰਾਉਣਾ ਨਾ ਕਰਾਉਣਾ ਉਹਨਾਂ ਦੀ ਆਪਣੀ ਮਰਜ਼ੀ 'ਤੇ ਡਿਪੈਂਡ ਹੈ, ਮੇਰੇ ਕਹਿਣ 'ਤੇ ਥੋੜ੍ਹੀ ਕਰਨਾ ਹੈ, ਕਿਉਂਕਿ ਉਹਨਾਂ ਦੀ ਪ੍ਰੋਬਲਮ ਮੈਂ ਥੋੜ੍ਹੀ ਹੱਲ ਕਰੂੰਗਾ, ਮੈਂ ਤਾਂ ਆਪਣੀ ਪ੍ਰੋਬਲਮ ਸੀ ਆ ਹੱਲ ਕੀਤੀ ਹੈ।
ਹਾਂਜੀ। ਨਹੀਂ ਵੈਸੇ ਹਾਂਜੀ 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 ਹਾਂ।
ਹਾਂ।
ਤੇ ਹੋਰ ਤੇ ਜੇ ਗੱਲ ਕਰੀਏ ਲੜਕੀ ਪਰਿਵਾਰ ਵੱਲੋਂ, ਜੇ ਹੁਣ ਗਏ ਨੇ ਕਿਤੇ ਕਿ ਇੱਥੇ ਘਰੇ ਹੀ ਨੇ?
ਨਹੀਂ, ਇੱਥੇ ਨਹੀਂ ਗਏ ਉਹ, ਮਤਲਬ ਕਿ ਗਏ ਵੇ ਆ, ਉਹਨਾਂ ਦੀ ਸਿਸਟਰ ਆਈਆਂ ਸੀਗੀਆਂ, ਉਹ ਜਾਂਦੇ ਆਉਂਦੇ ਰਹਿੰਦੇ, ਕਿਉਂਕਿ ਹੁਣ ਇਹ ਸਿਸਟਮ ਹਲੇ ਥੋੜ੍ਹੇ ਦਿਨ ਮੈਰਿਜ ਨੂੰ ਹੋਏ ਆ, ਆਪਦੇ ਬੱਚਿਆਂ 'ਚ ਜਾਣਾ ਹੁੰਦਾ, ਕਿਉਂਕਿ ਬੱਚਾ ਪਿੱਛੇ ਇਕੱਲੇ ਹੈ, ਉਹਦੀ ਪ੍ਰੋਬਲਮ ਉਹਨਾਂ ਕੋਲ ਲੈ ਲੁ ਕੇ ਗਏ ਆ ਅਤੇ ਆ ਜਾਣਗੇ।
ਓਕੇ, ਠੀਕ ਹੈ, ਠੀਕ ਹੈ।
ਠੀਕ ਹੈ।
ਧੰਨਵਾਦ ਸਾਡੇ ਨਾਲ ਗੱਲਬਾਤ ਕੀਤੀ। ਇਹ ਸੀ ਨਿਰਮਲ ਸਿੰਘ ਨੀਮਾ, ਜਿਨ੍ਹਾਂ ਦਾ ਕਹਿਣਾ ਸੀ ਕਿ ਇਹਨਾਂ ਦੀ ਮਜਬੂਰੀ ਸੀ ਵਿਆਹ ਕਰਾਉਣਾ, ਨਾ ਕਿ ਕਿਸੇ ਹੋਰ ਤਰੀਕੇ ਨਾਲ, ਕੋਈ ਹੋਰ ਰੀਜ਼ਨ ਨਾਲ ਵਿਆਹ ਕਰਾਇਆ, ਸਿਰਫ ਮਜਬੂਰੀ ਕਰਕੇ ਵੀ ਪਰਿਵਾਰ 'ਚ ਅਕੇਲਾਪਨ ਸੀ, ਬੱਚੇ ਨੇੜੇ ਨਹੀਂ ਰਹਿੰਦੇ ਸੀ, ਇਸ ਕਰਕੇ ਇਹਨਾਂ ਨੂੰ ਵਿਆਹ ਕਰਾਉਣਾ ਪਿਆ। ਹੁਣ ਤੁਹਾਡੀ ਮਜਬੂਰੀ ਹੈ, ਆਮ ਇਨਸਾਨ ਜਿਹੜੇ ਲੋਕ ਕਿਸ ਤਰ੍ਹਾਂ ਦੇਖਦੇ ਆ ਇਸ ਵਿਆਹ ਨੂੰ, ਆਪਣੀ ਆਪਣੀ ਇਨਸਾਨ ਦੀ ਮਜਬੂਰੀ ਹੁੰਦੀ ਹੈ। ਕੈਮਰਾ ਪਰਸਨ ਨਿਸ਼ਾਨ ਦੇ ਨਾਲ on air Dhruvdeep Singh.